ਪੂਰੀ ਇੰਟਰਨੈਸ਼ਨਲ ਇਕਾਨਮੀ ਹਿੱਲੀ ਹੋਈ ਹੈ। ਅਮਰੀਕਾ ਦੇ ਵਿੱਚ ਅੱਜ ਬਹੁਤ ਸਾਰੇ ਪ੍ਰੋਟੈਸਟ ਹੋਏ ਹੈ ਡਿਫਰੈਂਟ ਸਟੇਟਸ ਦੇ ਵਿੱਚ ਕਿ ਅਗਰ ਇੰਨਾ ਟੈਰਿਫ ਲਗਾਏ ਗਏ ਉਹ ਤਾਂ ਕੰਜ਼ਿਊਮਰ ਤੇ ਕੀ ਇੰਪੈਕਟ ਪੈਣਾ। ਅਜੇ ਤਾਂ ਵਾਰ ਚੱਲ ਰਹੀ ਹੈ, let us ਸੀ ਕਿ ਅਗਲੇ 15 ਦਿਨ, ਅਗਲੇ ਇੱਕ ਮਹੀਨੇ ਦੇ ਵਿੱਚ ਕਿਆ ਹੁੰਦਾ ਹੈ। ਅੱਜ ਦੁਨੀਆ ਦੇ ਵਿੱਚ ਟੈਰਿਫ ਵਾਰ ਚੱਲ ਰਿਹਾ ਹੈ। ਅਮਰੀਕਾ ਨੇ ਆਪਣੀ ਪਾਲਿਸੀ ਦੇ ਅੰਡਰ ਕਿਵੇਂ ਡਿਫਰੈਂਟ ਕੰਟਰੀਜ਼ ਤੇ ਡਿਫਰੈਂਟ ਪ੍ਰੋਡਕਟ ਤੇ ਆਪਣੇ ਟੈਰਿਫ ਵਧਾਏ ਹੈ, ਉਹਦਾ ਇੰਪੈਕਟ ਸਾਰੀ ਇੰਟਰਨੈਸ਼ਨਲ ਮਾਰਕੀਟ ਵਿੱਚ ਨਜ਼ਰ ਆ ਰਿਹਾ ਹੈ। ਪੂਰੀ ਇੰਟਰਨੈਸ਼ਨਲ ਇਕਾਨਮੀ ਹਿੱਲੀ ਹੋਈ ਹੈ। ਅਸੀਂ ਅੱਜ 5 ਮਿੰਟ ਇਸ ਤੇ ਗੱਲ ਕਰਾਂਗੇ ਕਿ ਕਿਆ ਇਹ ਟੈਰਿਫ ਵਾਰ ਸਸਟੇਨੇਬਲ ਹੈ ਜਾਂ ਕੋਈ ਦੂਜੀ ਕੰਟਰੀਜ਼ ਵੀ ਆਪਣੇ ਇਸ ਤਰ੍ਹਾਂ ਦੀਆਂ ਪਾਲਿਸੀਜ਼ ਬਣਾਉਣਗੇ ਜਿਸ ਨਾਲ ਉਹ ਟੈਰਿਫ ਵਾਰ ਤੇ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰ ਸਕਣ। ਮੇਰੀ ਆਪਣੀ ਓਪੀਨੀਅਨ ਇਹ ਹੈ ਕਿ ਟਰੰਪ ਨੇ ਜਿਹੜੀ ਟੈਰਿਫ ਵਾਰ ਸ਼ੁਰੂ ਕੀਤੀ ਹੈ, ਇਸ ਦਾ ਇੰਪੈਕਟ ਡਿਫਰੈਂਟ ਕੰਟਰੀਜ਼ ਤੇ ਹੋ ਰਿਹਾ ਹੈ। ਅਸੀਂ ਅੱਜ ਵੀ ਦੇਖਦੇ ਹਾਂ, ਇਵਨ ਇੰਡੀਆ ਦੇ ਵਿੱਚ ਵੀ ਜਿਹੜਾ ਸ਼ੇਅਰ ਮਾਰਕੀਟ ਹੈ ਉਹ ਨਿਫਟੀ 51,000 ਪੁਆਇੰਟ ਥੱਲੇ ਆਇਆ ਹੋਇਆ ਹੈ। ਸੈਂਸੈਕਸ ਵੀ ਅਪਰੋਕਸੀਮੇਟਲੀ 2000 ਪੁਆਇੰਟ ਥੱਲੇ ਆਇਆ ਹੋਇਆ ਹੈ। ਹਾਹਾਕਾਰ ਮੱਚੀ ਹੋਈ ਹੈ। ਅਪਰੋਕਸੀਮੇਟਲੀ ਕਹਿੰਦੇ ਹੈ 18 ਲੱਖ ਕਰੋੜ ਰੁਪਏ ਇਨਵੈਸਟਰ ਦੇ ਸੁਆਹ ਹੋ ਗਏ ਇਸ ਟੈਰਿਫ ਵਾਰ ਦੇ ਵਿੱਚ। ਇਹਦਾ ਡਿਫਰੈਂਟ ਕੰਟਰੀਜ਼ ਤੇ ਇੰਪੈਕਟ ਪੈ ਰਿਹਾ। ਹੁਣ ਡਿਫਰੈਂਟ ਕੰਟਰੀਜ਼ ਜਿਹੜੇ ਹੈ ਉਹਨਾਂ ਨੂੰ ਆਪਣੇ ਆਲਟਰਨੇਟਿਵ ਲੱਭਣੇ ਪੈਣਗੇ, ਡਿਫਰੈਂਟ ਕੰਟਰੀਜ਼ ਨੂੰ ਟ੍ਰੇਡ ਐਗਰੀਮੈਂਟ ਕਰਨੇ ਪੈਣਗੇ ਅਗਰ ਇਸ ਇੰਟਰਨੈਸ਼ਨਲ ਟੈਰਿਫ ਵਾਰ ਨਾਲ ਲੜਨਾ ਹੈ ਤਾਂ। ਸਾਡੇ ਰਸ਼ੀਆ ਨੇ ਵੀ ਇੰਡੀਆ ਨੂੰ ਇਨਸ਼ੋਰ ਕੀਤਾ ਕਿ ਮੈਂ ਇਨਵੈਸਟਮੈਂਟ ਕਰਾਂਗਾ 40 ਬਿਲੀਅਨ ਡਾਲਰ ਦੀ ਇੰਡੀਆ ਦੇ ਵਿੱਚ। ਐਵੇਂ ਹੀ ਦੂਜੇ ਕੰਟਰੀਜ਼ ਵੀ ਆਪਸ ਵਿੱਚ ਐਡਜਸਟਮੈਂਟ ਕਰ ਰਹੇ ਹੈ। ਇਸ ਇੰਟਰਨੈਸ਼ਨਲ ਟੈਰਿਫ ਵਾਰ ਦਾ ਸਿਰਫ ਸਾਡੀ ਕੰਟਰੀ ਤੇ ਇੰਪੈਕਟ ਨਹੀਂ ਪੈਣਾ। ਅਮਰੀਕਾ ਦੇ ਵਿੱਚ ਅੱਜ ਬਹੁਤ ਸਾਰੇ ਪ੍ਰੋਟੈਸਟ ਹੋਏ ਹੈ ਡਿਫਰੈਂਟ ਸਟੇਟਸ ਦੇ ਵਿੱਚ ਕਿ ਅਗਰ ਇੰਨਾ ਟੈਰਿਫ ਲਗਾਏ ਗਏ ਉਹ ਤਾਂ ਕੰਜ਼ਿਊਮਰ ਤੇ ਕੀ ਇੰਪੈਕਟ ਪੈਣਾ। ਪ੍ਰੋਡਿਊਸਰ ਨੇ ਤਾਂ ਨੈਚੁਰਲੀ ਹੈ ਸਾਰਾ ਬਰਡਨ ਬੀਅਰ ਕਰਨਾ ਨਹੀਂ, ਉਹਨਾਂ ਨੇ ਤਾਂ ਉਹ ਜਿਹੜਾ ਟੈਰਿਫ ਹੈਗਾ ਉਹ ਕੰਜ਼ਿਊਮਰ ਤੇ ਪਾਸ ਔਨ ਕਰ ਦੇਣਾ।
ਇੰਨੇ ਅਗਰ 34% ਟੈਰਿਫ ਲਗਾ ਕੇ ਕੋਈ ਪ੍ਰੋਡਿਊਸਰ ਕਿਵੇਂ ਗੁੱਡਸ ਵੇਚ ਸਕਦਾ ਹੈ ਉਸੇ ਪ੍ਰਾਈਸ ਤੇ ਜੋ ਪ੍ਰੀਵੀਅਸ ਪ੍ਰਾਈਸ ਹੈ? This is not possible, possible ਹੀ ਨਹੀਂ ਹੈ। ਤੇ ਉਹਨਾਂ ਨੇ ਫਿਰ ਕੰਜ਼ਿਊਮਰ ਤੋਂ ਤਾਂ ਲੈਣਾ, ਉਹ ਕੰਜ਼ਿਊਮਰ ਤੋਂ ਤਾਂ ਲੈਣਾ ਤਾਂ ਗੁੱਡਸ ਮਹਿੰਗੀਆਂ ਹੋਣਗੀਆਂ, ਮਹਿੰਗੀਆਂ ਹੋਣਗੀਆਂ ਤਾਂ ਨੈਚੁਰਲੀ ਹੈ ਜਿਹੜੇ ਅਮਰੀਕਾ ਦੇ ਵਿੱਚ ਪ੍ਰੋਟੈਸਟ ਚੱਲ ਰਹੇ ਆ, ਉਹਦੇ ਕਾਰਨ ਚੱਲ ਰਿਹਾ। ਅੱਜ ਵੀ news ਹੈਗੀ ਹੈ ਟੀਵੀ ਦੀ ਕਿ 6-7 ਵੱਡੀ ਸਟੇਟਸ ਦੇ ਵਿੱਚ ਐਲਨ ਮਸਕ ਦੇ, ਟਰੰਪ ਦੇ ਅਗੇਂਸਟ ਮਤਲਬ ਜੋ ਹੈ ਲੋਕਾਂ ਨੇ ਪ੍ਰੋਟੈਸਟ ਕੀਤਾ। ਵੀ ਇਸ ਤਰ੍ਹਾਂ ਇਕਨੋਮੀ ਨਹੀਂ ਚੱਲਦੀ, ਵਰਲਡ ਦੀ ਇਕਨੋਮੀ ਇਸ ਤਰ੍ਹਾਂ ਨਹੀਂ ਚੱਲਦੀ ਹੁੰਦੀ। ਵਰਲਡ ਦੀ ਇਕਨੋਮੀ ਆਪਸ ਵਿੱਚ ਕੋਆਪਰੇਸ਼ਨ ਨਾਲ ਚੱਲਦੀ ਹੈ। ਕੁਝ ਗੁੱਡਸ ਅਸੀਂ ਐਕਸਪੋਰਟ ਕਰਦੇ ਹਾਂ, ਕੁਝ ਇੰਪੋਰਟ ਕਰਦੇ ਹਾਂ, ਉਹਦੇ 'ਚ ਰੈਸ਼ਨੈਲਿਟੀ ਹੋਵੇ ਟੈਰਿਫ ਦੇ ਵਿੱਚ ਤਾਂ ਦੋਨੋਂ ਕੰਟਰੀਜ਼ ਜਿਹੜੀਆਂ ਵਿਨ ਵਿਨ ਸਿਚੁਏਸ਼ਨ ਵਿੱਚ ਹੋਣ। ਬਟ ਪਤਾ ਨਹੀਂ ਕਿਆ ਉਹਨਾਂ ਦੇ ਦਿਮਾਗ ਵਿੱਚ ਹੈ। ਸਾਰੀ ਯੂਰੋਪੀਅਨ ਯੂਨੀਅਨ ਵੀ, ਸਾਰੇ ਡਿਫਰੈਂਟ ਕੰਟਰੀਜ਼ ਵੀ, ਚਾਈਨਾ ਵੀ, ਚਾਈਨਾ ਨੇ ਵੀ ਰੈਸੀਪ੍ਰੋਕਲ ਟੈਰਿਫ ਲਗਾਤਾ 34%। ਹੁਣ ਟਰੰਪ ਸਾਹਿਬ ਕਹਿ ਰਹੇ ਹੈ ਕਿ ਇਹ ਜਿਹੜਾ ਤੁਸੀਂ ਟੈਰਿਫ ਲਗਾਇਆ ਹੈ, ਇਹ ਤੁਹਾਨੂੰ ਮਹਿੰਗਾ ਪਏਗਾ। ਇਹਦਾ ਸ਼ਰੇਆਮ ਧਮਕੀ ਹੈ, ਮਤਲਬ ਕਿ ਜਿਵੇਂ ਬੌਸ ਕਰਦੇ ਹੁੰਦੇ ਆ, ਬੌਸਿਜ਼ਮ ਹੈ। ਐਦਾਂ ਨਹੀਂ ਚੱਲਦੀ ਹੁੰਦੀ Indian international economy. International country ਜਿਹੜੇ ਹੈ ਉਹ ਆਪਸ ਵਿੱਚ ਕੋਆਪਰੇਸ਼ਨ, WTO 'ਚ ਗਏ ਹੈ ਲੋਕ, ਕੰਟਰੀਜ਼ WTO 'ਚ ਵੀ ਗਏ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਵਿੱਚ ਗਏ ਹੈ। ਉਹ ਕਹਿੰਦੇ ਮੈਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਵੀ ਨਹੀਂ ਮੰਨਣੀ। ਤਾਂ ਇਹਦਾ ਇੰਪੈਕਟ ਕੰਜ਼ਿਊਮਰ ਤੇ, ਉਹਨਾਂ ਦੇ ਕੰਜ਼ਿਊਮਰ ਤੇ ਜ਼ਿਆਦਾ ਪਏਗਾ। ਨੰਬਰ 1, ਕੰਟਰੀਜ਼ ਜਿਹੜੇ ਹੈ ਉਹ ਡਿਫਰੈਂਟ ਆਪਣੀ ਅਪਰਚੁਨਿਟੀ ਲੱਭਣਗੇ ਔਰ ਅਲਟੀਮੇਟਲੀ ਤਾਂ ਮਤਲਬ ਕਿ ਜੋ ਹੈ ਨੈਗੋਸ਼ੀਏਸ਼ਨ ਟੇਬਲ ਤੇ ਅਮਰੀਕਾ ਨੂੰ ਵੀ ਆਉਣਾ ਪਏਗਾ, ਇੰਡੀਆ ਨੂੰ ਵੀ ਆਉਣਾ ਪਏਗਾ ਔਰ ਬਾਕੀ ਕੰਟਰੀਜ਼ ਨੂੰ ਵੀ ਆਪਣੀ ਪਾਲਿਸੀਜ਼ ਇਸ ਤਰ੍ਹਾਂ ਹੀ ਬਣਾਉਣੀਆਂ ਪੈਣਗੀਆਂ। ਸਾਡੇ ਕੰਟਰੀ ਦੇ ਵਿੱਚ ਸਾਡਾ ਉਮੀਦ ਅਨੁਮਾਨ ਲਗਾਉਂਦੇ ਹਾਂ ਜਿਹੜਾ ਐਕਸਪਰਟ ਕਿ ਅਗਰ ਇਹੀ ਟੈਰਿਫ ਰੇਟਸ ਰਹਿੰਦੇ ਹੈ ਤਾਂ ਸਾਨੂੰ 8 ਬਿਲੀਅਨ ਡਾਲਰ ਦਾ ਨੁਕਸਾਨ ਹੋਏਗਾ, ਮਤਲਬ ਕਿ ਜੋ ਹੈ ਟੈਰਿਫ ਦੇ ਮਾਮਲੇ 'ਚ। ਔਰ ਅਗਰ ਕੋਈ ਰੈਸ਼ਨੈਲਿਟੀ ਨਾਲ ਚੱਲਦੇ ਹੈ, ਦੇਖੋ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਕੰਮ ਕੀਤਾ ਹੈ, ਉਹ ਇਹ ਤਾਂ ਨਹੀਂ ਹੋ ਸਕਦਾ ਕਿ ਉਹ ਪਿੱਛੇ ਹਟੇਗਾ, ਬਟ ਉਦੋਂ ਰੈਸ਼ਨੈਲਿਟੀ ਨਾਲ ਚੱਲੇ, ਰੈਸ਼ਨਲ ਟੈਰਿਫ ਰੇਟਸ ਹੋਣ। ਅਸੀਂ ਇਹੀ ਉਮੀਦ ਕਰ ਰਹੇ ਹਾਂ ਵੀ ਅਲਟੀਮੇਟਲੀ 15 ਦਿਨਾਂ ਬਾਅਦ, 20 ਦਿਨਾਂ ਬਾਅਦ ਕੁਝ ਨੈਗੋਸ਼ੀਏਸ਼ਨਸ ਹੋਣਗੀਆਂ ਡਿਫਰੈਂਟ ਕੰਟਰੀਜ਼ ਦੇ ਨਾਲ ਤੇ ਜਿਹੜਾ ਟੈਰਿਫ ਵਾਰ ਹੈ ਇਹ ਕਿਤੇ ਨਾ ਕਿਤੇ ਰੈਸ਼ਨਲ ਬਣੇ ਹੋਏਗਾ। ਤੇ ਅਸੀਂ ਇਸ ਉਮੀਦ ਨਾਲ ਚੱਲ ਰਹੇ ਹਾਂ ਕਿ ਸਾਡੀ ਕੰਟਰੀ ਤੇ ਵੀ ਜਿਹੜਾ ਇੰਪੈਕਟ ਪੈ ਰਿਹਾ, ਸ਼ੇਅਰ ਮਾਰਕੀਟ ਤੇ ਵੀ ਇੰਪੈਕਟ ਪੈ ਰਿਹਾ, ਆਹਿਸਤਾ ਆਹਿਸਤਾ ਮਤਲਬ ਕਿ ਜੋ ਹੈ ਸਾਡੀਆਂ ਗੁੱਡਸ ਵੀ ਇੱਥੇ ਜਿਹੜੀਆਂ ਬਾਹਰ ਤੋਂ ਕਹਿੰਦੇ ਅਸੀਂ ਮੰਗਵਾਓ ਤਾਂ ਉਹ ਵੀ ਮਹਿੰਗੀਆਂ ਹੋਣਗੀਆਂ। ਨੈਚੁਰਲੀ ਹੈ, ਅਸੀਂ ਵੀ ਟੈਰਿਫ ਲਗਾਵਾਂਗੇ ਲਗਾਵਾਂਗੇ।
ਤਾਂ ਇਸ ਕੰਸਰਨ ਦੇ ਵਿੱਚ ਅਜੇ ਤਾਂ ਵਾਰ ਚੱਲ ਰਹੀ ਹੈ। Let us ਸੀ ਕਿ ਅਗਲੇ 15 ਦਿਨ, ਅਗਲੇ ਇੱਕ ਮਹੀਨੇ ਦੇ ਵਿੱਚ ਕਿਆ ਹੁੰਦਾ ਹੈ। ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਜਿਹੜੇ ਕਾਮਰਸ ਨਾਲ ਰਿਲੇਟਡ ਹੈ ਜਾਂ ਇਕਨੋਮਿਕਸ ਨਾਲ ਰਿਲੇਟਡ ਹੈ, ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜਾ ਫਿਊਚਰਸ ਹੈ, ਉਹ ਇਸ ਤਰ੍ਹਾਂ ਨਹੀਂ ਚੱਲਣਾ ਜਿਸ ਤਰ੍ਹਾਂ ਦੀ ਪਾਲਿਸੀਜ਼ ਐਟ ਪ੍ਰੈਜ਼ੈਂਟ ਹੈਗੀ ਹੈ। Thank you.